ਦਾ ਗੁੱਟੂ ਗਈ ਬੱਚਾ ਗਲਤੀ ਕਰਕੇ ਆਊਗਾ ਜੀ ਦੱਸੋ ਹੋਮ ਕ੍ਰਾਈਮਨਲ ਮੁੰਡੇ ਨੇ ਹੈਗੇ ਨੇ ਜੀ ਦੱਸੋ ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ ਕੁੜੀ ਨੂੰ ਭਜਾ ਕੇ ਲੈ ਕੇ ਆਏ ਨੇ ਜੀ ਕੀ ਪੂਰਾ ਮਾਮਲਾ ਕੀ ਹੈ ਇਹ ਗੱਲ ਮੈਨੂੰ ਸਾਲ ਪਰ ਹੋ ਗਿਆ ਜੀ ਬਹੁਤ ਤਾਂਕ ਕਰ ਰਿਹਾ ਹੈਗਾ ਮੁੰਡਾ ਸਚੀਨ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤਾਂਕ ਕਰ ਰਿਹਾ ਉਹਦਾ ਮਾਈਂਡ ਜਿਵੇਂ ਖਰਾਬ ਕਰਦਾ ਹੈ ਮਾਈਂਡ ਜਿਵੇਂ ਵਾਸ਼ ਕਰਦਾ ਹੈ ਜੀ ਮੁੰਡਾ ਚਿੱਟਾ ਪੀਂਦਾ ਜੀ ਉਹ ਮੈਨੂੰ ਬਹੁਤ ਦੁਖੀ ਕੀਤਾ ਮੈਂ ਕੱਲੀ ਜਨਾਨੀ ਮਾਪੇ ਮੇਰੇ ਬਜ਼ੁਰਗ ਨੇ ਜੀ ਮੈਂ ਉਹਨਾਂ ਦੇਖਭਾਲ ਕਰਾਂਗੀ ਮੈਂ ਕੁੜੀ ਦਾ ਧਿਆਨ ਰੱਖਾਂ ਜੀ ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ ਨਾਲ ਮੈਂ ਉੱਥੇ ਹੀ ਰਹਦੀ ਸੀ ਉਹਨਾਂ ਨਾਲ ਮੈਂ ਮੈਂ ਉੱਥੋਂ ਹੋਸਟਲ ਚ ਕੁੜੀ ਲੈ ਕੇ ਆਈਏਗੀ ਜਦੋਂ ਮੈਂ ਲੈ ਕੇ ਆਈਏ ਦੋਸਤਾਂ ਦੋ ਦਿਨ ਉਹ ਕੋਲ ਛੱਡੀ ਮੈਂ ਕੁੱਟੀ ਮਾਰੀ ਘਰੇ ਮੈਨੇ ਹਰ ਇੱਕ ਮਾਂ ਕੁਟਦੀ ਆਪਣੇ ਬੱਚੇ ਨੂੰ ਜੀ ਅਸੀਂ ਕਿੱਡੀ ਕਿੱਡੀ ਗੱਲ ਹੋ ਗਈ ਹੈ ਫਿਰ ਉਸ ਤੋਂ ਬਾਅਦ ਜੇ ਮੈਨੂੰ ਕਹਿੰਦੀ ਉਹ ਮੈਂ ਦੁੱਧ ਲੈਣ ਚੱਲ ਗਿਆ ਮੇਰੇ ਜੀਜਾ ਜੀ ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ ਕੋਣ ਖਿੜਕੀ ਤੋੜ ਕੇ ਭੱ ਕੀ ਕੋਈ ਸੰਗਲਾਂ ਨਾਲ ਬਣਿਆ ਨਹੀਂ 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 ਐਸਾ ਕੁਝ ਨਹੀਂ ਹੈਗਾ ਜੀ ਆ ਵੀਡੀਓ ਜੀ ਮੇਰੇ ਕੋਲ ਵੀਡੀਓ ਤੁਸੀਂ ਦੇਖ ਸਕਦੇ ਹੋਗੇ ਕੋਈ ਸੰਗਲ ਹੀ ਕੁਝ ਨਹੀਂ ਹੈਗਾ ਜੀ ਉਹਦੇ ਵਿੱਚ ਆਹ ਦੇਖੋ ਤੁਸੀਂ ਵੀਡੀਓ ਕੋਈ ਸੰਗਲ ਕੁਝ ਨਹੀਂ ਆ ਰਿਹਾ ਇਹਦੇ ਵਿੱਚ ਦੱਸੋ ਆਹ ਤੁਸੀਂ ਵੀਡੀਓ ਚੈੱਕ ਕਰ ਲਓ ਵੀਡੀਓ ਦੇਖ ਲਓ ਤੁਸੀਂ ਇਹ ਚ ਕਿਹੜਾ ਸੰਗਲ ਆ ਜੀ ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਇਹਦੇ ਇਹ ਸਾਲ ਪਰ ਹੋ ਗਿਆ ਜੀ ਤੁਸੀਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ ਹਾਂਜੀ ਹਾਂਜੀ ਮੈਂ ਤੇ ਮੇ ਜੀਜਾ ਹੀ ਲੈ ਕੇ ਆਏ ਹਾਂਜੀ ਆਹ ਦੇਖ ਲਓ ਜੀ ਕਿਹੜਾ ਸੰਗਲ ਬੰਨਿਆ ਹੋਇਆ ਦੇਖੋ ਤੁਸੀਂ ਵੀਡੀਓ ਦੇ ਵਿੱਚ 4 1 ਕਲਾਸ ਚ ਬਲੇਰ ਕੋਟਲੇ ਪੋਗੀਵਾਲ ਜੀ ਕੀ ਹੋਇਆ ਜੀ ਤੁਹਾਨੂੰ ਕਿਨੇ ਬੰਨਿਆ ਤੇ ਕਦੋਂ ਤੋਂ ਬੰਨਿਆ ਮੈਨੂੰ ਮੰਮਾ ਨੇ 2 ਤਰੀਕ ਨੂੰ ਲਿਆ ਮਾਸੜੀ ਲਿਆਏ ਸੀ ਮਤਲਬ 2 ਤਰੀਕ ਨੂੰ ਉਸ ਵਾਰ ਪੇ ਮੈਨੂੰ ਮਤਲਬ ਕੁੱਟੇ ਹਮਾਰਾ ਮਾਸੀ ਮਾਸੜੀ ਮੰਮਾ ਨੇ ਸਾਰੇ ਕੁੱਟੇ ਡੰਡੇ ਸਰੀਏ ਨਾਲ ਉਸ ਵਾਰ ਮੇਰੇ ਆ ਪੈਰ ਸ਼ੀ

ਮਕਿੰਗ ਮੰਗ ਕਰਦੇ ਨਹੀਂ ਕਰੇ ਨਹੀਂ ਰਹਿਣਾ ਜਿਹੜਾ ਮਾਸਟਰ ਉਹਨਾਂ ਕਰਵਾਇਆ ਇੰਜੈਕਸ਼ਨ ਹਟ ਗਿਆ ਕੋਈ ਨਹੀਂ ਲੱਗਿਆ ਪਰ ਜਰੂਰ ਕਿਹ ਕੀ ਚਾਉਣੀ ਮੈਂ ਮਾਸਟਰ ਨੂੰ ਮੈਂ ਕਾਰਵਾਈ ਚਾਹਨੀ ਹੈ ਜਿਨ੍ਹਾਂ ਨੇ ਮੈਨੂੰ ਮਦਦ ਪੂਨਮ ਕੀ ਹੋਇਆ ਕਿ ਪੂਰਾ ਮਾਮਲਾ ਕਿਤਰਾ ਮੁੰਡਕੀ ਨੇ ਤੁਹਾਡਾ ਖੜਕੋ ਤੇ ਇਹ ਤਾਂ ਫਰੈਂਡਸ਼ਿਪ ਜਿਹਾ ਹੋ ਸੀ ਇਹ ਮੇਰੇ ਬੇਟੇ ਨਾਲ ਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਤੇ ਕਿ ਮੈਨੂੰ ਬਚਾ ਲਾ ਮੈਨੂੰ ਬਚਾ ਲਾ ਬਸ ਬੇਟਾ ਪਹਿਲਾਂ ਕੱਲਾ ਜਾਣ ਲੱਗਾ ਸੀਗਾ ਮੈਨੇ ਜਾਣ ਨਹੀਂ ਦਿੱਤਾ ਹੈਗਾ ਫਿਰ ਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ ਕਿਸੇ ਕੰਧ ਦੇ ਨਾਲ ਨੇਰੇ ਜੇ ਬੈਠੀ ਸੀਗੀ ਜਦੋਂ ਜਾ ਕੇ ਦੇਖਿਆ ਅਸੀਂ ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ ਸਿੱਧਾ ਹਸਪੀਟਲ ਲੈ ਆਏ ਸੀ ਹਾਂਜੀ ਦੇਖੀ ਦੱਸਿਆ ਨੇ ਵੀ ਕਿਨੇ ਬੰਨੇ ਕੀ ਹੋਇਆ ਹਾਂਜੀ ਦੱਸਿਆ ਜੀ ਕਿ ਮੈਨੂੰ ਘਰਦਿਆਂ ਨੇ ਬੰਨੇ ਆਵਾ ਕਿ ਮੈਨੂੰ ਮਾਰਿਆ ਕੁੱਟਿਆ ਬਹੁਤ ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ ਹਾਂਜੀ ਓ ਕੀ ਗੱਲ ਮੰਨਤਾ ਤੋ ਤਾਂ ਇਹਨਾਂ ਸਾਫ਼ ਦੋ ਜੀ ਇਹਨੂੰ ਬੱਚਨ ਬਾਰ-ਬਾਰ ਟੌਰਚਰ ਕਰਦੇ ਨੇ ਜੀ ਦੇਖੋ ਅਸਥਾਈ ਕਹਿੰਦੇ ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ ਸਾਡੀ ਝੋਲੀ ਪਾ ਦਿਓ ਅਸੀਂ ਰੱਖਣ ਨੂੰ ਤਿਆਰ ਹਾਂ ਜੀ ਕੰਟੀਨਿਊ ਮੇਰਾ ਬੇਟਾ ਬੈਠੀ ਤੁਨ ਮੇਰਾ ਬੇਟਾ ਹੈਗਾ 22 ਸਾਲ ਦਾ ਜੀ ਤੇ ਇਹ 18ਵੇਂ ਸਾਲ ਚ ਲੱਗੀ ਹੋਈ ਹੈ ਜੀ ਉਧਰ ਸੰਗਰੂ